ਆਸਰੋਂ ਦੇ ਸ਼ੁਰੂਆਤੀ ਬੰਦੇ, ਕੀ ਨਾਂ ਕੀ ਦੱਸਿਆ ਤੁਸੀਂ?
ਗੁਰਦਾਸ ਕੁਮਾਰ।
ਗੁਰਦਾਸ ਕੁਮਾਰ ਜੀ, ਮਜ਼ਾ ਆ ਗਿਆ ਜੀ ਤੁਹਾਡੇ ਨਾਲ ਗੱਲ ਕਰਕੇ ਹੈ।
Thank you.
ਮੈਂ ਨਹੀਂ ਸੀ ਸੋਚਿਆ ਮੈਨੂੰ ਪਿੰਡ ਦੇ ਮੁਹਾਨੇ ਤੇ ਇਹੋ ਜਿਹਾ ਬੰਦਾ ਮਿਲ ਜੂਗਾ ਜਿਹੜਾ ਬਿਲਕੁਲ ਮੂਲ ਨਿਵਾਸੀ ਹੋਊਗਾ।
ਹਾਂ, ਮੈਂ ਵੀ ਵੈਸੇ ਬਾਹਰ ਹੀ 1977 ਚ ਮੈਂ ਬਾਹਰ ਚਲਾ ਗਿਆ ਸੀਗਾ।
ਅੱਛਾ।
ਬਾਹਰ ਹੀ ਰਹਿੰਦਾ ਆ, ਹੁਣੇ ਆਇਆ, ਕੋਈ 3 ਸਾਲ ਹੋ ਗਿਆ ਇਹਨੂੰ।
ਅੱਛਾ, ਆਸਰੋਂ ਨਾਲ ਪੂਰਾ ਪਿਆਰ ਹੈ ਤੁਹਾਨੂੰ?
ਬਿਲਕੁਲ ਜੀ, ਦੇਖੋ ਜੀ, ਇੰਨੀ ਦੁਨੀਆ ਘੁੰਮ ਕੇ ਮੁੜ ਕੇ ਫਿਰ ਆਸਰੋਂ ਚ ਆ ਗਏ।
ਜਾਨ ਹੈ। ਆਏ ਹਾਏ ਹਾਏ ਹਾਏ, ਕਿੱਥੇ ਕਿੱਥੇ ਘੁੰਮਿਆ ਏ?
ਦੇਖੋ ਜੀ, ਜਰਮਨ, ਗ੍ਰੀਸ, ਰੂਸ ਦੇ ਅੰਦਰ ਉਕਰੋਨੀਆ, ਪੋਲੈਂਡ ਤੱਕ, ਤੁਰਕੀ, ਈਰਾਨ।
ਲੈ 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 ਲੈ।
ਹੋਰ ਦੱਸੋ ਜੀ, ਹੋਰ ਕਿਹੜਾ ਪੁੱਛਣਾ?
ਉਹ ਵਾਹ ਜੀ ਵਾਹ, ਵਾਹ ਜੀ ਵਾਹ। ਆਸਰੋਂ ਪਿੰਡ ਇੰਨਾ ਖੂਬਸੂਰਤ ਔਰ ਇੰਨਾ ਵਧੀਆ, ਤੁਸੀਂ ਸਾਰਾ ਘੁੰਮ ਕੇ ਸੰਸਾਰ ਫਿਰ ਆਸਰੋਂ ਆ ਗਿਆ।
ਘੁੰਮ ਕੇ ਫਿਰ ਆਸਰੋਂ ਆ ਗਏ। ਹਾਂਜੀ।
ਆ ਦੇਖੋ ਜੀ, ਆ ਹੁੰਦਾ ਪਿੰਡ ਨਾਲ ਲਗਾਵ ਹੈ। ਪਿੰਡ ਕਹਿੰਦੇ ਮੇਰੀ ਜਾਨ ਹੈ ਆਸਰੋਂ ਹੈ। ਅੱਛਾ, ਇਧਰਲੇ ਪਾਸੇ ਜਿਹੜਾ ਮੈਂ ਦਿਖਾ ਰਿਹਾ ਸਾਹਮਣੇ ਆ ਦਿਖ ਰਹੀ ਹੈ, ਇਹ ਬਾਅਦ ਚ ਤੁਸੀਂ ਕਹਿੰਦੇ ਡਿਵੈਲਪ ਹੋਇਆ ਇਹ ਸਾਰਾ ਕੁਝ?
ਹਾਂ। ਹਾਂਜੀ, ਪਹਿਲਾਂ ਤਾਂ ਇੱਥੇ ਨਦੀ ਚੱਲਦੀ ਸੀ, ਕੱਚਾ ਸੀਗਾ।
ਅੱਛਾ, ਜਿਹੜੇ ਕੁਝ ਲਹਿੰਦੇ ਪੰਜਾਬ 'ਚ ਹੈਗੇ ਨੇ ਕੁਝ ਬੰਦੇ, ਉਹਨਾਂ ਦੇ ਕਾਲਸ ਵੀ ਸਾਨੂੰ ਕਈ ਵਾਰੀ ਆ ਜਾਂਦੇ, ਸੰਪਰਕ ਕਰ ਲੈਂਦੇ ਨੇ ਸਾਨੂੰ। ਉਹ ਦੱਸਦੇ ਸੀ ਵੀ ਉਹਨਾਂ ਦਾ ਦਾਦਾ ਦੱਸਦਾ ਸੀਗਾ ਵੀ ਅਸੀਂ ਇਹਨਾਂ ਦੀ ਆ ਦਰਿਆ ਟੱਪ ਕੇ ਰੋਪੜ ਜਾਂਦੇ ਹੁੰਦੇ ਸੀਗੇ।
ਹਾਂਜੀ, ਅਸੀਂ ਜਦੋਂ ਪੜ੍ਹਦੇ ਸੀਗੇ ਤਾਂ ਦਰਿਆ ਟੱਪ ਕੇ ਜਾਂਦੇ ਸੀਗੇ।
ਅੱਛਾ, ਪਿੰਡ 'ਚ ਮਸੀਤ ਉਸ ਵੇਲੇ ਵੀ ਹੈਗੀ ਸੀ?
ਹਾਂਜੀ, ਅਸੀਂ ਜਦੋਂ ਡੰਗਰ ਚਾਰਦੇ ਛੋਟੇ ਸੀ, ਮਸੀਤ ਉਹਨਾਂ ਬੰਦਿਆਂ ਦੀ ਹੈ, ਮੁਸਲਮਾਨਾਂ ਦੀ, ਜਿਹੜੇ ਕਿ ਪਾਕਿਸਤਾਨ ਚਲੇ ਗਏ ਵੰਡ ਤੋਂ ਬਾਅਦ।
ਅੱਛਾ। ਆ ਤੁਸੀਂ ਇੱਦਾਂ ਮੇਰਾ ਨਾ ਜੀ ਦਿਲ ਜਿਹੜਾ ਇੱਕ ਵਾਰੀ ਐਨ ਜਿੱਦਾਂ ਅੰਦਰ ਭਾਵਨਾਵਾਂ ਨਹੀਂ ਉਮੜ ਜਾਂਦੀਆਂ। ਤੁਸੀਂ ਜਿਹੜੀ ਗੱਲ ਕਹਿੰਦੇ ਡੰਗਰ ਚਾਰਦੇ ਹੁੰਦੇ ਸੀ, ਫਿਰ ਤੁਸੀਂ ਕਰੀ ਗੱਲ ਗ੍ਰੀਸ ਦੀ, ਜਰਮਨ ਦੀ, ਪਤਾ ਨਹੀਂ ਕਿਹੜੇ ਕਿਹੜੇ ਕੰਟਰੀਜ਼ ਤੁਸੀਂ ਘੁੰਮ ਆਏ।
ਹਾਂਜੀ। ਹਾਂਜੀ, 77 ਮੈਂ ਚਲਾ ਗਿਆ ਸੀਗਾ।
ਔਰ ਆਹ ਚੀਜ਼ ਦੇ ਅਸੀਂ ਬਹੁਤ ਕਾਇਲ ਹਾਂ ਜੀ। Balle Balle Films & Records ਤੋਂ ਅਸੀਂ ਦੋਨੋਂ ਭਰਾ, ਮੈਂ ਤੇ ਮੇਰਾ ਵੱਡਾ ਭਰਾ ਤਜਿੰਦਰ ਚੋਪੜਾ, ਮੈਂ ਰਜੇਸ਼ ਚੋਪੜਾ ਤੇ ਤਜਿੰਦਰ ਚੋਪੜਾ ਮੇਰਾ ਵੱਡਾ ਭਰਾ, ਅਸੀਂ ਆਹ ਚੀਜ਼ਾਂ ਨੂੰ ਹਲਕੇ 'ਚ ਲੈ ਸਕਦਾ ਕੋਈ, ਪਰ ਸਾਨੂੰ ਬੜੀਆਂ ਦਿਲ ਨੂੰ ਟੁੰਬਦੀਆਂ ਗੱਲਾਂ ਹੈ ਵੀ ਇੱਥੇ ਤੋਂ ਤੁਸੀਂ ਸਾਰਾ ਕੁਝ ਕਰਕੇ, ਮੱਝਾਂ ਡੰਗਰ ਚਾਰ ਕੇ, ਸਾਰੇ ਦੇਸ਼ ਘੁੰਮ ਕੇ ਔਰ ਫੋਰਨ ਕੰਟਰੀਜ਼ ਜਾ ਕੇ ਫਿਰ ਤੁਸੀਂ ਆਸ਼ਰਮ ਵਿੱਚ ਆਏ ਔਰ ਆਸ਼ਰਮ 'ਚ ਖੜ੍ਹੇ ਇਸ ਟਾਈਮ, ਮਾਸ਼ਾਅੱਲਾ ਹੈਂ।
ਠੀਕ। ਫੋਰਨ ਕੰਟਰੀ ਜਾ ਕੇ ਮੁੜ ਕੇ ਫਿਰ ਵਾਪਸ ਆਏ, ਫਿਰ ਆਸਰੋਂ ਵਾਪਸ। ਹਾਂਜੀ,
ਰੱਬ ਤੁਹਾਨੂੰ ਸਿਹਤਯਾਬੀਆਂ ਦੇਵੇ।
thank you, ਬਹੁਤ ਬਹੁਤ ਸ਼ੁਕਰੀਆ।
ਮਜ਼ਾ ਆ ਗਿਆ ਜੀ ਸਾਰੀ ਗੱਲਬਾਤ ਦਾ। ਪਿੰਡ ਦਿਖਾਣਾ ਜੀ ਆਸਰੋਂ ਜੀ ਅਸੀਂ, ਔਰ ਕਿਹੜੇ ਪਾਸੇ ਨੂੰ ਅਸੀਂ ਜਾਈਏ, ਤੁਸੀਂ ਸਾਨੂੰ ਗਾਈਡ ਕਰ ਦਿਓ।
ਤੁਸੀਂ ਇੱਦਾਂ ਕਰੋ, ਤੁਸੀਂ ਇੱਥੇ ਪਹਿਲਾਂ ਜਾਓ, ਮਸੀਤ 'ਚ ਜਾਓ, ਸਿੱਧੀ ਮਸੀਤ ਨੂੰ, ਅੱਗੇ ਪੁਲ ਆਉਣਾ ਇੱਦਾਂ ਦਾ ਪੁਲ, ਉਹਦੇ ਨਾਲ ਹੀ ਮਸੀਤ ਹੈ, ਉਹ ਲਾਓ ਉੱਥੇ, ਉਹੀ ਮੁੜ ਕੇ ਫਿਰ ਇੱਧਰ ਪਿੰਡ ਦੇ ਆਸਰ ਨੂੰ ਆ ਜਾਣੀ ਹੈ ਸੜਕ, ਉਹ ਘੁੰਮੇ ਉੱਪਰ ਨੂੰ ਘੁੰਮ ਕੇ ਆ ਜਾਣੀ ਹੈ।
ਇਹ ਵਾਲੀ ਰੋਡ ਮਸੀਤ ਨੂੰ ਜਾਏਗਾ, ਆਹ ਕੱਚਾ ਰੋਡ ਜਿਹੜਾ। ਠੀਕ ਹੈ, ਠੀਕ ਹੈ। ਅੱਛਾ ਅੱਛਾ, ਉਧਰ ਹੀ ਘੁੰਮ ਜਾਣੀ ਉੱਪਰੋਂ ਦੀ, ਫਿਰ ਨਹੀਂ ਘੁੰਮ ਜਾਣੀ ਹੈ।
ਹਾਂਜੀ,
ਅੱਛਾ, ਫਿਰ ਇੱਧਰ ਨੂੰ ਨਿਕਲ ਆਉਂਗੇ ਵਾਪਸ ਅਸੀਂ।
ਫਿਰ ਵਾਪਸੀ ਤੁਸੀਂ ਇੱਧਰ ਨਹੀਂ ਆ ਸਕਦੇ।
ਲਓ ਜੀ, ਸ਼ੁਕਰੀਆ ਜੀ, ਮਿਹਰਬਾਨੀ, ਬਹੁਤ ਚੰਗਾ ਲੱਗਿਆ ਹੈ ਤੁਸੀਂ ਮੁਖਾਤਬ ਹੋਏ ਸਾਡੇ Channel 'ਤੇ।
Thank you.
ਸਰੋਤਿਆਂ ਦੇ ਨਾਲ ਸਰੋਤੇ ਕਮੈਂਟ ਵੀ ਕਰਨਗੇ ਔਰ ਕੋਈ ਮੈਸੇਜ ਕੋਈ ਜਿਹੜਾ ਹੈ ਹੁਣ, ਕਿਉਂਕਿ ਇਹ ਵੀਡੀਓ ਸਾਡਾ ਦੇਖਦੇ ਨੇ ਲੋਕੀ, ਲੱਖਾਂ ਲੋਕ ਦੇਖਦੇ ਨੇ, ਦੂਰ ਦੂਰ ਤੱਕ ਜਾਂਦਾ।
ਠੀਕ ਹੈ।
ਆਮ ਬੰਦੇ ਨੂੰ, ਦੇਖਣ ਵਾਲੇ ਨੂੰ ਕੀ ਸੁਨੇਹਾ ਜ਼ਿੰਦਗੀ ਦਾ, ਕਿਉਂਕਿ ਤੁਹਾਡੀ ਏਜ ਵੀ ਹੈ ਔਰ ਤਜਰਬਾ ਵੀ ਹੈ, ਅਸੀਂ ਚਾਹੁੰਦੇ ਹਾਂ ਕਿ ਯਾਰ ਲੋਕਾਂ ਤੱਕ ਤੁਹਾਡੇ ਵਿਚਾਰ ਜ਼ਰੂਰ ਜਾਣ। ਦੱਸੋ ਕੀ ਕਹਿਣਾ ਚਾਹੁੰਦੇ ਹੋ, ਵਨ ਲਾਈਨ।
ਦੱਸੋ ਜੀ, ਕੀ ਕਹਿਣਾ ਚਾਹੁੰਦਾ? ਮੈਂ ਤਾਂ ਇਹੀ ਕਹੂੰਗਾ, ਸਾਡਾ ਜਿਹੜਾ ਪੰਜਾਬ ਹੈ ਬਹੁਤ ਚੰਗਾ ਹੈ, ਬਹੁਤ ਵਧੀਆ ਹੈ। ਸਾਡਾ ਜਿਹੜਾ ਪੰਜਾਬ ਹੈ ਇੱਦਾਂ ਹੀ ਵਸਦਾ ਹੱਸਦਾ ਰਹੇ।
ਮਤਲਬ ਬਾਹਰ ਬੱਚੇ ਭੇਜਣੇ ਚਾਹੀਦੇ ਕਿ ਇੱਥੇ ਹੀ ਰਹਿਣਾ ਚਾਹੀਦਾ?
ਨਹੀਂ, ਜੇ ਬਾਹਰ ਦੇਖੋ ਜੀ, ਮੈਂ 45 ਸਾਲ ਦੀ ਨੌਕਰੀ ਹੈ ਮੇਰੇ ਬਾਹਰ ਦੀ। ਬਾਹਰ ਜਾਣਾ ਬੰਦਿਆਂ ਨੂੰ ਭੇਜੋ, ਪਰ ਲੇਕਿਨ ਕੁੜੀਆਂ ਨੂੰ ਅਸੀਂ ਭੇਜਦੇ ਹਾਂ ਪੜ੍ਹਨ ਵਾਸਤੇ ਜਾਂ ਕਿਸ ਤਰ੍ਹਾਂ ਵੀ, ਨਹੀਂ ਭੇਜਣੀਆਂ ਚਾਹੀਦੀਆਂ। ਬਾਹਰ ਦੇ ਜਿਹੜੇ ਹਾਲਾਤ ਹੈ ਉਹ ਬਹੁਤ ਮਾੜੇ ਹੈ। ਪੈਸਿਆਂ ਦੇ ਲਾਲਚ ਵਿੱਚ ਅਸੀਂ ਆ ਕੇ ਪਤਾ ਨਹੀਂ ਕੀ ਕਰਦੇ ਹਾਂ, ਕੀ ਨਹੀਂ ਕਰਦੇ। ਖਾਸ ਕਰਕੇ ਜਨਾਨੀਆਂ ਨੂੰ, ਕੁੜੀਆਂ ਨੂੰ ਨਹੀਂ ਭੇਜਣਾ ਚਾਹੀਦਾ। ਠੀਕ ਆ, ਮੁੰਡਾ ਕਿਤੇ ਵੀ ਹੈ, ਮੰਗ ਕੇ ਖਾ ਲਊਗਾ, ਕੰਮ ਕਰਕੇ ਖਾ ਲਊਗਾ, ਦਿਹਾੜੀ ਕਰਕੇ ਖਾ ਲਊਗਾ। ਇਸ ਕਰਕੇ ਕੁੜੀਆਂ ਨੂੰ ਨਹੀਂ ਬਾਹਰ ਭੇਜਣਾ ਚਾਹੀਦਾ, ਬੰਦੇ ਬੇਸ਼ੱਕ ਬਾਹਰ ਜਾਣ।
ਦੇਖੋ ਜੀ, ਮੈਂ ਜਿਹੜੀ ਜੈਂਡਰ ਡਿਫਰੈਂਸ ਹੈ ਨਾ, ਇਹਦੇ ਹੱਕ 'ਚ ਤਾਂ ਨਹੀਂ ਹੈ, ਪਰੰਤੂ ਜਿਹੜੀ ਤੁਸੀਂ ਇਹ ਗੱਲ ਕਹੀ ਨਾ ਜੀ ਵੀ ਮੁੰਡਾ ਮੰਗ ਕੇ ਵੀ ਖਾ ਲੂਗਾ, ਬਟ ਜੇ ਲੜਕੀ ਦੀ ਇਹੋ ਜਿਹੀ ਪੋਜੀਸ਼ਨ ਹੋ ਜਾਵੇ ਕਿਸੇ ਦੀ, ਤਾਂ ਉਹ ਸਾਡੇ ਸਮਾਜ, ਸਾਡਾ ਸਮਾਜ ਜਿਹੜਾ ਉਸ ਚੀਜ਼ ਦੀ ਆਗਿਆ ਨਹੀਂ ਦਿੰਦਾ, ਚੰਗਾ ਨਹੀਂ ਲੱਗਦਾ।
ਹਾਂ। ਹਾਂਜੀ। ਹਾਂ, ਉਹ ਤੁਸੀਂ ਖੁਦ ਜਾਣਦੇ ਆ। ਚੰਗਾ ਨਹੀਂ ਲੱਗਦਾ। ਹਾਂਜੀ।
ਡੈਫੀਨਿਟਲੀ ਬਹੁਤ ਤੁਸੀਂ ਜਿਹੜੀ ਐਨ ਬਿਲਕੁਲ ਪਿੰਨ ਪੁਆਇੰਟ ਪਕੜ ਕੇ ਗੱਲ ਕਹੀ ਹੈ ਔਰ ਸਰੋਤੇ ਵੀ ਇਸ ਦੇ ਉੱਤੇ ਕਮੈਂਟ ਕਰਨਗੇ, ਜ਼ਰੂਰ ਕਰਨਗੇ।
ਹਾਂਜੀ।
ਵੈਸੇ ਮੇਰਾ ਜਿਹੜਾ ਵਿਚਾਰ ਹੈ ਨਾ ਜੀ, ਉਹ ਤਾਂ ਇਹ ਹੈ ਕਿ ਸਾਨੂੰ ਇੱਥੇ ਹੀ ਰਹਿਣਾ ਚਾਹੀਦਾ ਹੈ, ਇੰਡੀਆ ਵਿੱਚ ਹੀ, ਆਪਣੇ ਪੰਜਾਬ ਵਿੱਚ ਹੀ।
ਇੱਥੇ ਹੀ ਰਹਿਣਾ ਚਾਹੀਦਾ। ਹਾਂਜੀ।
ਔਰ ਜੇ ਜਾਣਾ ਤਾਂ ਘੁੰਮਣ ਜਾਓ, ਗੇੜੀ ਮਾਰ ਕੇ ਆ ਜਾਓ, ਆ ਥੋੜ੍ਹੀ ਦੇਰ ਗੇੜੀ ਗੂੜੀ ਮਾਰਿਓ, ਪਰ ਜੜ੍ਹਾਂ ਤੋਂ ਕੱਟ ਕੇ ਬਿਲਕੁਲ ਨਾ ਬਹਿ ਜਾਓ।
ਘੁੰਮਣ ਜਾਓ, ਕੰਮ ਵਾਸਤੇ ਜਾਓ, ਇੱਦਾਂ ਦੀ ਗੱਲ ਨਹੀਂ ਹੈਗੀ। ਨਾ ਜੀ ਨਾ।